ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਉਮੀਦ ਕਰਦਾ ਸਾਰੇ ਭਰਾ ਤੰਦਰੁਸਤ ਹੋਣਗੇ। ਸਭ ਤੋਂ ਪਹਿਲਾਂ ਤਾਂ ਭਰਾ ਤਰੀਕ ਨੋਟ ਕਰ ਲੈਣ, ਅਠਾਈ ਅੱਠ ਦੋ ਹਜ਼ਾਰ ਪੱਚੀ ਤੇ ਸ਼ਾਮ ਦੇ ਵਜੇ ਨੇ ਭਰਾ ਮੇਰੇ ਸੱਤ। ਤੇ ਤੁਹਾਨੂੰ ਕੱਲ ਦੀ ਅਪਡੇਟ ਦਿੱਤੀ ਸੀਗੀ ਆਪਾਂ ਬਾਰਾਂ ਵਜੇ ਦੀ। ਭਰਾ ਮੇਰੇ ਕੱਲ ਬਾਰਾਂ ਵਜੇ ਆਪਣੇ ਘੱਗਰ ਸਰਦੂਲਗੜ੍ਹ ਦਾ ਇੱਕੀ ਫੁੱਟ ਦੇ ਲੈਵਲ ਤੇ ਪੱਧਰ ਚੱਲ ਰਿਹਾ ਸੀ ਪਾਣੀ ਦਾ, ਤੇ ਅੱਜ ਚੌਵੀ ਘੰਟੇ ਹੋ ਗਏ ਉਹ ਚੀਜ਼ਾਂ ਨੂੰ, ਤੇ ਅੱਜ ਵੀ ਪੂਰਾ ਇੱਕੀ ਫੁੱਟ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਸ ਲਗਾਈ ਜਾ ਰਹੀ ਹੈ ਵੀ ਥੋੜਾ ਘਣਾ ਪਾਣੀ ਘਟ ਸਕਦਾ ਤੇ ਥੋੜਾ ਘਣਾ ਵੱਧ ਸਕਦਾ, ਕਿਉਂਕਿ ਪਿੱਛੇ ਜਿੰਨੇ ਵੀ ਡਰੇਨ ਘੱਗਰ ਦੇ ਵਿੱਚ ਡਿੱਗਦੇ ਨੇ ਉਹ ਸਾਰੇ ਫੁੱਲ ਚੱਲੀ ਜਾਂਦੇ ਆ। ਕੋਈ ਘਟਣ ਦੀ ਹਜੇ ਕੋਈ ਉਮੀਦ ਵੀ ਨਹੀਂ ਹੈਗੀ, ਕਿਉਂਕਿ ਪਿੱਛੇ ਬਾਰਿਸ਼ਾਂ ਬਹੁਤ ਹੋਈਆਂ ਨੇ ਆਪਣੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਉਹੀ ਪਾਣੀ ਆ ਰਿਹਾ। ਕੋਈ ਫਿਲਹਾਲ ਜਿਹੜਾ ਮਤਲਬ ਕਿ ਚੰਡੀਗੜ੍ਹ ਤੋਂ ਪਿੱਛੇ ਹੈ, ਜੀਰਕਪੁਰ ਸਾਈਡ ਆ, ਉੱਥੇ ਕੋਈ ਪਾਣੀ ਨਹੀਂ ਹੈਗਾ। ਇਹ ਪਾਣੀ ਸਾਰੇ ਆਪਣੇ ਪੰਜਾਬ ਹਰਿਆਣੇ ਦੇ ਹੀ ਆ। ਬਸ ਇੰਨੀ ਕੁ ਅਪਡੇਟ ਸੀਗੀ ਭਰਾ ਮੇਰੇ। ਪਾਣੀ ਹੈਗਾ ਪੂਰਾ ਇੱਕੀ ਫੁੱਟ ਤੇ ਚੌਵੀ ਘੰਟਿਆਂ ਦੇ ਵਿੱਚ ਪਾਣੀ ਨਾ ਤਾਂ ਘਟਿਆ ਤੇ ਨਾ ਵਧਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਘਟ ਵੀ ਸਕਦਾ ਤੇ ਵੱਧ ਵੀ ਸਕਦਾ। ਤੇ ਭਰਾ ਮੇਰਿਓ ਸਾਡੇ ਪੇਜ ਨਾਲ ਜੁੜੇ ਰਹੋ, ਜਿਹੜੇ ਭਰਾਵਾਂ ਨੇ ਫੋਲੋ ਨਹੀਂ ਕੀਤਾ ਉਹ ਫੋਲੋ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।